ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much, ਜਿਹੜੀਆਂ ਵੀ ਭੈਣਾਂ, ਵੀਰ, ਭੈਣ ਭਰਾ ਸਾਰੇ ਸਪੋਰਟ ਕਰਦੇ ਨੇ, thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇਹ ਮਾਰਨਿੰਗ ਦਾ ਟਾਈਮ ਹੈ ਤੇ ਹਰਜੋਤ ਦਸਤਾਰ ਬੰਨ੍ਹਣ ਡਿਆ ਸੀ, ਕਿਉਂਕਿ ਗੁਰਦੁਆਰਾ ਸਾਹਿਬ ਜਾਣਾ ਸੀ ਹਰਜੋਤ ਨੇ। ਇੱਥੇ ਮੈਂ ਰਾਤ ਦਾਲ ਭਿਉਂ ਕੇ ਰੱਖੀ ਹੋਈ ਸੀ ਤੇ ਉਦੋਂ ਲਾਈਟ ਬੰਦ ਹੋ ਗਈ ਸੀ ਤੇ ਫਿਰ ਮੈਂ ਕਿਹਾ ਚਲੋ ਮਾਰਨਿੰਗ ਟਾਈਮ ਬਣਾ ਲਾਂਗੇ। ਮੈਂ ਦਹੀਂ ਭੱਲੇ ਬਣਾਉਣੇ ਸੀ ਤੇ ਸੋ ਦਹੀਂ ਤੇ ਨਹੀਂ ਬਣਾਇਆ ਮੈਂ, ਕਿਉਂਕਿ ਮੇਰਾ ਗਲਾ ਖਰਾਬ ਸੀ। ਤੇ ਫਿਰ ਹਰਜੋਤ ਕਹਿੰਦਾ ਕਿ ਮੰਮਾ, ਮੈਂ ਵੀ ਨਹੀਂ ਖਾਣਾ, ਤੇ ਫਿਰ ਮੈਂ ਦਹੀਂ ਨਹੀਂ ਬਣਾਇਆ। ਵੈਸੇ ਥੋੜ੍ਹਾ ਜਿਹਾ ਮੈਂ ਬਣਾ ਲਿਆ ਸੀ, ਓਨੇ ਕੁ ਮੈਂ ਭੱਲੇ ਰੱਖ ਲਏ ਸੀ। ਤੇ ਇਹ ਫਿਰ ਮੈਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ ਸੀ ਦਾਲ ਨੂੰ। ਤੇ ਆਹ ਦੇਖੋ, ਬਾਹਰ ਦਾ ਵਿਊ ਦੇਖੋ, ਬਾਹਰ ਬੱਦਲ ਹੋਇਆ ਲੇਕਿਨ ਮੀਂਹ ਨਹੀਂ ਪੈਂਦਾ ਹੈਗਾ। ਤੇ ਇੱਧਰ ਮੈਂ ਸਾਰੀ ਕਲੀਨਿੰਗ ਵਗੈਰਾ ਕਰ ਲਈ ਸੀ। ਮੈਂ ਸਾਫ਼ ਸਫਾਈ ਸਾਰੀ 7, 7:30 ਤੱਕ ਮੈਂ ਕਰ ਲੈਂਦੀ ਹੁੰਦੀ ਹਾਂ। ਤੇ ਹਰਜੋਤ ਡਿਆ ਸੀ ਦਸਤਾਰ ਬੰਨ੍ਹਣ ਤੇ ਇਹ 8 ਵਜੇ ਚੱਲ ਜਾਂਦਾ ਗੁਰਦੁਆਰਾ ਸਾਹਿਬ। ਤੇ ਜਿੰਨਾ ਤੱਕ ਛੁੱਟੀਆਂ ਨੇ ਬੱਚਿਆਂ ਨੂੰ, ਓਨਾ ਤੱਕ ਜਾਊਗਾ। ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕਿ ਸਕੂਲ ਦਾ ਟਾਈਮ ਥੋੜ੍ਹਾ ਹੀ ਹੁੰਦਾ ਹੈ ਤੇ ਸਕੂਲੋਂ ਮਸਾਂ 4 ਵਜੇ ਆਉਂਦੇ, 4:30, ਸਵੇਰੇ ਸੁੱਖਤੇ ਚੱਲ ਜਾਂਦੇ ਸਕੂਲ ਤੋਂ। ਫਿਰ ਬੱਚਿਆਂ ਨੂੰ ਕਿਤੇ ਜਾਣ ਦਾ ਨਹੀਂ ਟਾਈਮ ਮਿਲਦਾ ਹੈਗਾ। ਤੇ ਲਾਂਭੇ ਕਿਸੇ ਗੁਰਦੁਆਰਾ ਸਾਹਿਬ ਵਿੱਚੋਂ ਨਾ ਬਾਬਾ ਜੀ ਆਉਂਦੇ ਸੀ ਬੱਚਿਆਂ ਨੂੰ ਸਿੱਖਿਆ ਦੇਣ, ਤੇ ਉਹ ਆਉਂਦੇ ਆ ਤੇ ਉਹ ਬੱਚਿਆਂ ਨੂੰ ਸਿੱਖਿਆ ਦਿੰਦੇ ਆ, ਕੋਈ ਹੈ ਨਾ ਸਿੱਖ ਮਰਿਆਦਾ ਬਾਰੇ ਦੱਸਦੇ ਆ ਤੇ ਸਿੱਖੀ ਬਾਰੇ ਦੱਸਦੇ ਆ, ਸਿੱਖਾਂ ਸਿਧਾਂਤਾਂ ਬਾਰੇ ਦੱਸਦੇ ਆ, ਵੀ ਬੱਚਿਆਂ ਨੂੰ ਨੌਲੇਜ ਦਿੰਦੇ ਆ। ਇਸ ਕਰਕੇ ਬੱਚਿਆਂ ਨੂੰ ਆਪਾਂ ਸਕੂਲ ਭੇਜ ਦਿੰਦੇ ਹਾਂ 8 ਕੁ ਵਜੇ, ਉਹ ਸੋਰੀ, ਗੁਰਦੁਆਰਾ ਸਾਹਿਬ ਵਿੱਚ ਭੇਜ ਦਿੰਦੇ ਹਾਂ 8 ਵਜੇ। ਚਲੋ ਵਧੀਆ ਗੱਲ ਆ, ਹੈ ਨਾ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਬੱਚੇ ਕਿਹੜੀ ਰਾਹ ਜਾ ਰਹੇ ਆ, ਤੇ ਵਧੀਆ ਗੱਲ ਆ ਕਿ ਆਪਾਂ, ਹੈ ਨਾ, ਬੱਚਿਆਂ ਨੂੰ ਆਪਣਿਆਂ ਨੂੰ ਇਸ ਰਾਹ ਦੇ ਵਿੱਚ ਭੇਜੀਏ ਕਿ ਜਿੱਥੇ ਬੱਚਾ ਭਟਕ ਨਾ ਸਕੇ, ਹੈ ਨਾ। ਤੇ ਇੱਥੇ ਮੈਂ ਬਣਾ ਰਹੀ ਸੀ ਭੱਲੇ। ਤੇ ਸੋ ਇਹ ਮੈਂ ਦਾਲ ਭਿਉਂ ਕੇ ਰੱਖੀ ਸੀ ਰਾਤ, ਫਿਰ ਇਹਨੂੰ ਮੈਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ ਸੀ। ਇਹਦੇ ਵਿੱਚ ਮੈਂ ਪਾਇਆ ਸੀ ਮਿਰਚਾਂ ਤੇ ਨਮਕ ਤੇ ਥੋੜ੍ਹਾ ਜਿਹਾ ਮਸਾਲਾ ਪਾ ਲਿਆ ਸੀ। ਉਸ ਤੋਂ ਬਾਅਦ ਫਿਰ ਮੈਂ ਕੱਢ ਕੇ ਤੇ ਇੱਕ ਥਾਲੀ ਦੇ ਵਿੱਚ ਰੱਖ ਲਏ ਸੀ। ਤੇ ਇਹ ਮੈਂ ਸਬਜ਼ੀ ਬਣਾਉਣ ਲਈ ਭੱਲੇ ਕੱਢ ਰਹੀ ਹਾਂ ਤੇ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਆ, ਆਪਾਂ ਤਾਂ ਖੁਸ਼ ਹੋ ਕੇ ਖਾ ਲੈਂਦੇ ਹਾਂ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਤੇ ਜੇ ਬੱਚੇ ਨੇ ਸਬਜ਼ੀ ਵੀ ਨਾ ਖਾਣੀ ਹੋਵੇ ਤੇ ਭੱਲੇ ਵੈਸੇ ਹੀ ਖਾ ਲੈਂਦੇ ਨੇ। ਤੇ ਮੈਂ ਇਹ ਤਰੀ ਵਾਲੀ ਸਬਜ਼ੀ ਬਣਾ ਤੀ ਸੀ ਭੱਲੇ ਕੱਢ ਕੇ, ਉਸ ਤੋਂ ਬਾਅਦ ਮੈਂ ਤਰੀ ਬਣਾ ਕੇ, ਉਸ ਤੋਂ ਬਾਅਦ ਮੈਂ ਭੱਲੇ ਪਾ ਤੇ ਵਿੱਚ ਤੇ ਸਬਜ਼ੀ ਬਹੁਤ ਟੇਸਟੀ ਬਣ ਗਈ ਸੀ। ਤੇ ਜਦੋਂ ਨੂੰ ਕੋਈ ਨਾ ਚੀਜ਼ ਹੋਵੇ ਘਰ, ਹੈ ਨਾ, ਸਬਜ਼ੀ ਵਗੈਰਾ ਨਾ ਹੋਵੇ, ਫਿਰ ਮੈਂ ਕਦੀ ਕਦੀ ਇਹ ਬਣਾ ਲੈਂਦੀ ਹੁੰਦੀ ਹਾਂ। ਤੇ ਚਲੋ ਵਧੀਆ ਵਾ ਕਿ ਹੈ ਨਾ ਘਰ ਦੇ ਵਿੱਚ ਚਲੋ ਦਾਲਾਂ ਤਾਂ ਹੁੰਦੀਆਂ ਹੀ ਆ, ਤੁਸੀਂ ਕਿਸੇ ਵੀ ਦਾਲ ਦਾ ਬਣਾ ਸਕਦੇ ਹੋ, ਜਿਵੇਂ ਛੋਲਿਆਂ ਦੀ ਦਾਲ ਦਾ ਬਣਾ ਸਕਦੇ ਹੋ, ਮਸਰਾਂ ਦੀ ਦਾਲ ਦਾ, ਕਿਸੇ ਵੀ ਦਾਲ ਦਾ ਤੁਸੀਂ ਬਣਾ ਸਕਦੇ ਹੋ। ਬਹੁਤ ਟੇਸਟੀ ਬਣਦੇ ਆ ਭੱਲੇ। ਆਹ ਦੇਖੋ ਤੁਸੀਂ, ਇਹਨਾਂ ਦਾ ਕਲਰ ਦੇਖੋ, ਜਿਵੇਂ ਅਲਸੀ ਦੀਆਂ ਪਿੰਨੀਆਂ ਹੁੰਦੀਆਂ, ਐਵੇਂ ਲੱਗ ਰਿਹਾ ਨਾ। ਤੇ ਬਹੁਤ ਟੇਸਟੀ ਬਣਦੇ ਨੇ ਸੋਰੀ, ਤੇ ਕ੍ਰਿਸਪੀ ਬਣਦੇ ਨੇ ਭੱਲੇ। ਤੇ ਤੁਸੀਂ ਚਾਹੋ ਤਾਂ ਇਹ ਦਹੀਂ ਦੇ ਵਿੱਚ ਵੀ ਪਾ ਸਕਦੇ ਹੋ ਤੇ ਇਹਦੀ ਸਬਜ਼ੀ ਵੀ ਬਣਾ ਸਕਦੇ ਹੋ। ਜਿਵੇਂ ਤੜਕਾ ਆਪਾਂ ਕਿਸੇ ਹੈ ਨਾ ਸਬਜ਼ੀ ਲਈ ਕੱਟਦੇ ਹਾਂ, ਉਵੇਂ ਹੀ ਕੱਟ ਕੇ ਤੇ ਆਪਾਂ ਤੜਕਾ ਲਗਾ ਦੇਣਾ ਵਾ। ਤੇ ਪਹਿਲਾਂ ਆਪਾਂ ਮਤਲਬ ਕੜ੍ਹੀ ਬਣਾ ਲੈਣੀ ਆ ਉਹਦੀ ਥੋੜ੍ਹੀ ਜਿਹੀ, ਹੈ ਨਾ। ਉਸ ਤੋਂ ਬਾਅਦ ਭੱਲੇ ਆਪਾਂ ਲਾਸਟ 'ਤੇ ਪਾਉਣੇ, ਜਦੋਂ ਪਾਣੀ ਚੰਗੀ ਤਰ੍ਹਾਂ ਰਿੱਝ ਜੂਗਾ, ਚੰਗੀ ਤਰ੍ਹਾਂ ਉਹ ਹੈ ਨਾ ਘੁਲ ਜੂਗੀ, ਮਿਰਚ ਮਸਾਲਾ ਵਗੈਰਾ ਮਿਕਸ ਹੋ ਜੂਗਾ, ਉਸ ਤੋਂ ਬਾਅਦ ਆਪਾਂ ਭੱਲੇ ਪਾਉਣੇ ਆ। ਸਬਜ਼ੀ ਬਹੁਤ ਟੇਸਟੀ ਬਣਦੀ ਹੈ, ਤੁਸੀਂ ਜ਼ਰੂਰ ਟਰਾਈ ਕਰਿਓ। ਕਿਉਂਕਿ ਕਿਸੇ ਟਾਈਮ ਬੱਚੇ ਹੈ ਨਾ ਕੋਈ ਸਬਜ਼ੀ ਨਹੀਂ ਪਸੰਦ ਕਰਦੇ ਤੇ ਇਹ ਜ਼ਰੂਰ ਖਾ ਲੈਣਗੇ, ਤੇ ਕਈ ਬੱਚੇ ਤਾਂ ਬਹੁਤ ਪਸੰਦ ਕਰਦੇ ਆ। ਤੇ ਤੁਸੀਂ ਕੋਸ਼ਿਸ਼ ਕਰਿਓ, ਬਣਾ ਕੇ ਦਿਖਾਇਓ ਉਹਨਾਂ ਨੂੰ ਤੇ ਜ਼ਰੂਰ ਖਾਣਗੇ ਉਹ ਬੱਚੇ। ਸੋ ਇੱਥੇ ਫਿਰ ਮੈਂ ਇਹ ਕੱਢ ਕੇ ਤੇ ਇੱਕ ਸਾਈਡ 'ਤੇ ਮੈਂ ਰੱਖਿਆ ਹੋਇਆ ਸੀ ਪਨੀਰ। ਸੋ ਸਾਡੀ ਨਾ ਗਾਂ ਸੂਈ ਹੋਈ ਸੀ ਤੇ ਉਹ ਦੁੱਧ ਫਿਰ ਤੁਹਾਨੂੰ ਪਤਾ ਵਾ ਕਿ ਜਿੰਨੇ ਤੱਕ ਆਪਾਂ ਖੀਰ ਨਹੀਂ ਚੜ੍ਹਾਉਂਦੇ ਹੈਗੇ ਨਾ, ਆਪਾਂ ਸਿੱਖ ਪੱਤੇ ਖੀਰ ਚੜ੍ਹਾਉਂਦੇ ਹਾਂ, ਤੇ ਉਹਨਾਂ ਤੱਕ ਇਹ ਫਿਰ ਦੁੱਧ ਸਾਡਾ ਪਿਆ ਰਹਿੰਦਾ ਵਾ। ਤੇ ਮੈਂ ਕਿਹਾ ਚਲੋ ਪਨੀਰ ਬਣਾ ਲੈਂਦੇ ਹਾਂ ਆਪਾਂ, ਦੁੱਧ ਨੂੰ ਵੇਸਟ ਕਿਉਂ ਕਰਨਾ, ਹੈ ਨਾ। ਤੇ ਫਿਰ ਆਪਾਂ ਉਸ ਨੂੰ ਆਪਾਂ ਗੈਸ ਉੱਪਰ ਰੱਖ ਕੇ ਤੇ ਆਪਾਂ ਪਨੀਰ ਬਣਾ ਲਿਆ ਸੀ। ਤੇ ਇੱਥੇ ਦੇਖੋ ਤੁਸੀਂ ਕਿੰਨੇ ਕ੍ਰਿਸਪੀ ਬਣੇ ਆ ਭੱਲੇ। ਤੁਸੀਂ ਇਹਨਾਂ ਨੂੰ ਕੋਈ ਵੀ ਸ਼ੇਪ ਦੇ ਸਕਦੇ ਹੋ, ਗੋਲਾਈ 'ਚ ਵੀ ਦੇ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਸ਼ੇਪ ਦੇ ਕੇ ਬਣਾ ਸਕਦੇ ਹੋ ਭੱਲੇ। ਤੇ ਸੋ ਇੱਥੇ ਮੈਂ ਆਟਾ ਗੁੰਨ ਲਿਆ ਸੀ, ਹੁਣ ਮੈਂ ਫੁਲਕੇ ਬਣਾਉਂਗੀ। ਤੇ ਜਿਹੜਾ ਨਿੱਕੇ ਮੋਟੇ ਕੰਮ ਸੀ ਉਹ ਤੇ ਮੈਂ ਚਲੋ ਕੰਪਲੀਟ ਕਰ ਲਏ ਨੇ। ਸੋ ਇੱਥੇ ਪਨੀਰ ਰੈਡੀ ਹੋ ਰਿਹਾ ਵਾ। ਉਸ ਤੋਂ ਬਾਅਦ ਆਪਾਂ ਕਿਸੇ ਕੱਪੜੇ ਦੇ ਵਿੱਚ, ਕੋਟਨ ਦਾ ਕੱਪੜਾ ਜਾਂ ਸੂਤੀ ਕੱਪੜਾ ਕੋਈ ਵੀ ਲੈ ਕੇ ਤੁਸੀਂ ਇਸ ਪਨੀਰ ਨੂੰ ਪੁੰਨ ਲੈਣਾ। ਇੱਥੇ ਮੈਂ ਕੀਤੇ ਹੋਏ ਸੀ ਪਿਆਜ਼, ਲਸਣ ਤੇ ਇਹ ਮੈਂ ਬਰੀਕ ਕੱਟੇ ਹੋਏ ਸੀ ਤੇ ਇਹਨਾਂ ਨਾਲ ਆਪਾਂ ਤੜਕਾ ਲਗਾਵਾਂਗੇ। ਸੋ ਇਹ ਮੈਂ ਰੱਖਿਆ ਸੀ ਕੁੱਕਰ ਤੇ ਇਹਦੇ ਵਿੱਚ ਮੈਂ ਪਾ ਲਿਆ ਸੀ ਤੇਲ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜਿਹੜਾ ਵੀ ਹੈ ਨਾ ਆਪਾਂ ਜਿਹੜੇ ਪਿਆਜ਼ ਵਗੈਰਾ ਕੱਟ ਕੇ ਰੱਖੇ ਹੋਏ ਸੀ ਬਰੀਕ ਬਰੀਕ, ਉਹ ਪਾਵਾਂਗੇ। ਤੇ ਉਸ ਤੋਂ ਬਾਅਦ ਆਪਣੇ ਅਕੋਰਡਿੰਗ ਤੁਸੀਂ ਮਿਰਚ ਮਸਾਲੇ ਵਗੈਰਾ ਯੂਜ਼ ਕਰ ਸਕਦੇ ਹੋ ਤੇ ਘੱਟ ਵੱਧ ਕਰ ਸਕਦੇ ਹੋ। ਕਿਸੇ ਨੂੰ ਹੈ ਨਾ ਤੇਜ਼ ਪਸੰਦ ਆ, ਕਿਸੇ ਨੂੰ ਘੱਟ ਪਸੰਦ ਆ, ਤੇ ਉਹ ਤੁਹਾਡੇ 'ਤੇ ਡਿਪੈਂਡ ਹੈ ਨਾ ਕਿ ਤੁਸੀਂ ਕਿਵੇਂ ਦਾ ਮਿਰਚ ਮਸਾਲਾ ਖਾਂਦੇ ਹੋ। ਤੇ ਇੱਥੇ ਮੈਂ ਇਹ ਪਾਏ ਆ ਪਿਆਜ਼ ਵਿੱਚ, ਤੇ ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਮੈਸ਼ ਹੋਣ ਲਈ ਰਹਿਣ ਛੱਡ ਦੂੰਗੀ ਤੇ ਫਿਰ ਮੈਂ ਇਹਦੇ ਵਿੱਚ ਪਾਉਂਗੀ ਮਿਰਚ ਮਸਾਲੇ।
ਸੋ ਮੇਰੇ ਕੋਲੋਂ ਬੋਲਿਆ ਨਹੀਂ ਜਾ ਰਿਹਾ, ਪਰ ਮੈਂ ਫਿਰ ਵੀ ਕੋਸ਼ਿਸ਼ ਕਰਦੀ ਹਾਂ। ਸੋ ਪਲੀਜ਼ ਮੇਰੇ ਵਲੋਗ ਨੂੰ ਜ਼ਰੂਰ ਪਿਆਰ ਦਿਓ ਤੇ ਨੀਚੇ ਕਮੈਂਟ 'ਚ ਜ਼ਰੂਰ ਦੱਸਿਓ ਕਿ ਵਲੋਗ ਕਿਵੇਂ ਦੇ ਲੱਗਦੇ ਆ, ਤੇ ਵਧੀਆ ਤੋਂ ਵਧੀਆ ਰਿਸਪੌਂਸ ਹੋਣਾ ਚਾਹੀਦਾ ਵਲੋਗ 'ਤੇ, ਕਿਉਂਕਿ ਇੰਨਾ ਬਿਮਾਰ ਹੋਣ ਦੇ ਕਰਕੇ ਵੀ ਵਲੋਗ ਮੈਂ ਬਣਾ ਰਹੀ ਹਾਂ, ਇੰਨੀ ਮਿਹਨਤ ਕਰ ਰਹੀ ਹਾਂ, ਫਿਰ ਵੀ ਵਲੋਗ ਨੂੰ ਕਈ ਲੋਕ ਇਗਨੋਰ ਕਰ ਦਿੰਦੇ ਨੇ ਤੇ ਕਿਸੇ ਦੀ ਮਿਹਨਤ ਨਹੀਂ ਦੇਖਦੇ, ਹੈ ਨਾ, ਬਸ ਵੀ ਇਗਨੋਰ ਕਰ ਦਿੰਦੇ ਨੇ। ਸੋ ਪਲੀਜ਼ ਮਿਹਨਤ ਦੇਖਿਆ ਕਰੋ, ਨਹੀਂ ਤੇ ਬਿਮਾਰ ਹੋਣ ਦੇ ਬਾਵਜੂਦ ਕੋਈ ਵੀ ਕੰਮ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਵਾ। ਮੈਂ ਫਿਰ ਵੀ ਵਲੋਗ ਬਣਾਉਂਦੀ ਪਈ ਹਾਂ ਤਾਂ ਕਿ, ਹੈ ਨਾ, ਕਿਸੇ ਨੂੰ ਵੀ ਮੇਰੀ ਇੰਨੀ ਹੋਵੇ ਨਾ ਉਡੀਕ ਵੀ, ਹੈ ਨਾ, ਵਲੋਗ ਅੱਜ ਆਇਆ ਨਹੀਂ ਜਾਂ ਅੱਜ ਆਇਆ ਨਹੀਂ, ਤੇ ਇੱਕ ਦਿਨ ਛੱਡ ਕੇ ਮੈਂ ਵਲੋਗ ਪਾਉਂਦੀ ਹਾਂ। ਸੋ ਤੁਸੀਂ ਜ਼ਰੂਰ ਵੇਟ ਕਰਿਆ ਕਰੋ ਵਲੋਗ ਦੀ, ਜ਼ਰੂਰ ਆਇਆ ਕਰਨਗੇ ਵਲੋਗ। ਤੇ ਕਮੈਂਟ 'ਚ ਜ਼ਰੂਰ ਦੱਸਿਆ ਕਰੋ ਕਿ ਵਲੋਗ ਕਿਵੇਂ ਦੇ ਲੱਗ ਰਹੇ ਆ ਤੁਹਾਨੂੰ। ਤੇ ਇੱਥੇ ਮੈਂ ਤੜਕਾ ਲਗਾ ਲਿਆ ਸੀ, ਫਿਰ ਮੈਂ ਆਪਣੇ ਅਕੋਰਡਿੰਗ ਹੀ ਪਾਣੀ ਪਾ ਲਿਆ ਸੀ। ਪਾਣੀ ਜ਼ਿਆਦਾ ਨਹੀਂ ਪਾਉਣਾ ਤੁਸੀਂ, ਪਾਣੀ ਤੁਸੀਂ ਆਪਣੇ ਹਿਸਾਬ ਦੇ ਨਾਲ ਪਾਉਣਾ ਵਾ, ਤੇ ਕਿਉਂਕਿ ਜ਼ਿਆਦਾ ਪਾਣੀ ਪਾਓਗੇ ਤਾਂ ਕੜ੍ਹੀ ਜਿਹੀ ਬਣ ਜਾਂਦੀ ਹੈ। ਫਿਰ ਇੱਥੇ ਮੈਂ ਇੱਕ ਚੁੰਨੀ ਲਈ ਸੀ ਤੇ ਇਹਦੇ ਵਿੱਚ ਆਪਾਂ ਪਨੀਰ ਪੁਣ ਲਾਂਗੇ। ਤੇ ਉਹ ਵੀਡੀਓ ਮੇਰੇ ਕੋਲ ਰਿਕਾਰਡ ਨਹੀਂ ਸੀ ਹੋਈ, ਕਿਉਂਕਿ ਮੈਨੂੰ ਨਾ ਬਹੁਤ ਵਧੀਆ ਆਇਆ ਸੀ ਪਾਰਸਲ, ਤੇ ਉਹ ਫਿਰ ਮੈਂ ਲੈਣ ਗਈ ਸੀ ਮੋੜ 'ਤੇ। ਤੇ ਆਹ ਦੇਖੋ, ਆਹ ਮੰਗਾਇਆ ਹੋਇਆ ਸੀ ਮੈਂ ਪਾਰਸਲ। ਇਹ ਇੱਕ ਤੇਲ ਆ ਤੇ ਬਹੁਤ ਵਧੀਆ ਇਹ ਤੇਲ ਆ। ਤੇ ਕਾਹਦੇ ਲਈ ਯੂਜ਼ ਕੀਤਾ ਜਾਂਦਾ, ਮੈਨੂੰ ਕਮੈਂਟ 'ਚ ਤੁਸੀਂ ਪੁੱਛ ਸਕਦੇ ਹੋ। ਮੈਂ ਇਹਦੇ ਅਕੋਰਡਿੰਗ ਵੀ ਤੁਹਾਡੇ ਲਈ ਵੀਡੀਓ ਲੈ ਕੇ ਆਊਂਗੀ। ਤੇ ਫਿਰ ਆਪਾਂ ਆ ਗਏ ਸੀ ਬਾਹਰ, ਬੈਠੇ ਸੀ ਇੱਥੇ, ਇੱਥੇ ਗੱਲਾਂ ਬਾਤਾਂ ਕੀਤੀਆਂ ਤੁਹਾਡੇ ਨਾਲ, ਸੁਣੋ
ਤੇ ਇੱਧਰ ਬੈਠਾ ਹੋਇਆ ਹਰਜੋਤ, ਆਹ ਦੇਖੋ, ਇਹ ਹਰਜੋਤ ਆ। ਬੱਚੇ, ਸੋ ਬੱਚੇ ਪੜ੍ਹਾਈ ਵੱਲ ਧਿਆਨ ਦੇਣ ਡੇ ਆਪਣੇ, ਬਹੁਤ ਪੜ੍ਹਦੇ ਆ, ਬਹੁਤ ਜ਼ਿਆਦਾ। ਪੜ੍ਹ ਪੜ੍ਹ ਕੇ ਕਿਤਾਬਾਂ ਕਾਲੀਆਂ ਕਰ ਲਈਆਂ ਇਹਨਾਂ ਨੇ। ਤੇ ਕੁੱਟ ਵੀ ਬੜੀ ਖਾਂਦੇ ਆ, ਪਰ ਲੱਗਦੀ ਨਹੀਂ ਨਾ।
ਟੀਚਰ ਸਾਡੇ ਬੈਠੇ ਗਾ।
ਇਹਨੂੰ ਪੁੱਛੋ ਕੋਈ ਸਵਾਲ, ਇਹਨੂੰ ਬਿਲਕੁਲ ਨਹੀਂ ਆਉਣਾ।
ਨੋ, ਨੋ।
ਏਦਾਂ ਦਾ ਬੱਚਾ ਹੈ। ਤੇ ਗੱਲਾਂ ਗੱਲਾਂ ਇਹਨਾਂ ਕੋਲ ਕਰਾ ਲਓ ਟਕੇ ਟਕੇ ਦੀਆਂ।
ਗੱਲਾਂ ਟਕੇ ਟਕੇ ਦੀਆਂ ਹੁੰਦੀਆਂ।
ਤੇ ਮੈਂ ਇਹਨਾਂ ਲਾਗੇ ਬੈਠੀ ਸੀ, ਮੈਂ ਕਿਹਾ
ਪੜ੍ਹਾਉਂਦੇ ਸਾਨੂੰ ਟੀਚਰ ਵਾ।
ਚੱਲ, ਕੋਹ ਨਾ ਕੋਹ ਤੇ ਪੜ੍ਹੇ ਹੀ ਆ ਨਾ। ਤੇ ਜਿੰਨੇ ਜੋਗੇ ਹੈਗੇ ਸੀ ਹਨਾ, ਸਾਡੇ ਮਾਂ ਪਿਓ ਪੜ੍ਹਾਇਆ ਸਾਨੂੰ। ਤੇ ਚਲੋ, ਤੇ ਪੱਖਾ ਲਾਇਆ ਆਪਾਂ, ਇੱਥੇ ਬੈਠੇ ਆਂ ਆਪਾਂ ਲਾਗੇ। ਤੇ ਕੀ ਹੋ ਗਿਆ? ਮਾੜੀ ਜਿਹੀ ਆ ਗਈ, ਫਿਰ ਕੀ ਹੋ ਗਿਆ? ਤੇ ਯਾਰ ਬੇਫਾਲਤੂ।
ਮੂੰਹ ਵਟਿਆ ਜਾਂਦਾ।
ਸੋ ਮੈਨੂੰ ਖਾਂਸੀ ਬਹੁਤ ਜ਼ਿਆਦਾ ਆਉਣ ਡਈ ਸੀ ਤੇ ਹੁਣ ਤੁਸੀਂ ਦੇਖ ਸਕਦੇ ਹੋ 12-1 ਵਜੇ ਦਾ ਟਾਈਮ ਹੋ ਚੁੱਕਾ ਰਾਤ ਦੀ, ਤੇ ਮੇਰੇ ਕੋਲੋਂ ਸੁੱਤਾ ਨਹੀਂ ਜਾਣ ਡਿਆ ਹੈਗਾ। ਤੇ ਫਿਰ ਮੈਂ ਥੋੜ੍ਹਾ ਟਾਈਮ ਹੁਣ ਮੈਂ ਪਾਣੀ ਵਗੈਰਾ ਪੀਤਾ ਤੇ ਗਲੇ ਲਈ ਥੋੜ੍ਹੇ ਜਿਹੇ ਗਰਾਰੇ ਕੀਤੇ ਤਾਂ ਕਿ ਨਾ ਗਲਾ ਸਾਫ਼ ਹੋ ਜਾਏ ਥੋੜ੍ਹਾ, ਕਿਉਂਕਿ ਮੈਨੂੰ ਸੌਣ 'ਚ ਬੜੀ ਮੁਸ਼ਕਿਲ ਆਉਣ ਡਈ ਸੀ। ਮੇਰਾ ਜ਼ਿਆਦਾ ਖਰਾਬ ਹੋਇਆ ਵਾ। ਤੇ ਮੇਰੀਆਂ ਭੈਣਾਂ ਗੁੱਸਾ ਨਾ ਕਰਿਓ ਜੇ ਮੇਰੇ ਕੋਲੋਂ ਲਾਈਵ ਨਹੀਂ ਪਹੁੰਚਿਆ ਜਾਣ ਡਿਆ ਤੁਹਾਡੀ। ਤੇ ਕਿਉਂਕਿ ਮੈਂ ਜਿਹਨੂੰ ਵੀ ਸਪੋਰਟ ਕਰਦੀ, ਮੈਂ ਦਿਲੋਂ ਕਰਦੀ ਹਾਂ। ਇਹ ਨਹੀਂ ਹੈ ਕਿ 5 ਮਿੰਟ ਸਿਰਫ ਲਾਈਕ ਕਰਕੇ ਤੇ ਲਾਈਵ 'ਚੋਂ ਆ ਜਾਈਦਾ। ਕਰਦੀ ਹੁੰਦੀ ਮੈਂ ਸਭ ਨੂੰ। ਤੇ ਮੈਂ ਕਈ ਵਾਰ ਵੇਖਿਆ ਜਦੋਂ ਮੇਰੀ ਲਾਈਵ 'ਚ ਆਉਂਦੇ ਆ, ਸਿਰਫ ਲਾਈਕ ਕਰਕੇ ਚਲ ਜਾਂਦੇ ਆ, 5, 15, 20 ਮਿੰਟ ਵੀ ਨਹੀਂ ਖਲੋਂਦੇ। ਪਲੀਜ਼ ਸਪੋਰਟ ਕਰਦੇ ਹੋ ਨਾ, ਦਿਲੋਂ ਕਰਿਆ ਕਰੋ, ਠੀਕ ਆ? ਤੇ ਕਈ ਭੈਣਾਂ ਤੇ ਵੈਸੇ ਬਹੁਤ ਸਪੋਰਟ ਕਰਦੀਆਂ ਨੇ, ਲਗਾਤਾਰ ਆਉਂਦੀਆਂ ਨੇ ਮੇਰੀ ਲਾਈਵ ਦੇ ਵਿੱਚ ਟਾਈਮ ਕੱਢ ਕੇ, ਤੇ ਬਹੁਤ ਬਹੁਤ ਧੰਨਵਾਦ। ਤੇ ਅੱਛਾ, ਮੈਨੂੰ ਨੀਂਦ ਨਹੀਂ ਸੀ ਆਉਣ ਡਈ ਕਿਉਂਕਿ ਗਲਾ ਮੇਰਾ ਖਰਾਬ ਹੋਣ ਦੇ ਕਰਕੇ ਮੈਨੂੰ ਖਾਂਸੀ ਬਹੁਤ ਆਉਣ ਡਈ ਹੈ, ਉੱਥੋਂ ਬਹੁਤ ਲੱਗਣ ਡਿਆ ਸੀ। ਫਿਰ ਮੈਂ ਉੱਠ ਕੇ ਹੁਣ ਬੈਠ ਗਈ ਹਾਂ। ਹੁਣ ਮੈਂ ਥੋੜ੍ਹਾ ਜਿਹਾ ਕੋਸਾ ਪਾਣੀ ਕਰਕੇ ਪੀਤਾ ਸੀ। ਮੈਂ ਦੇਖਦੀ ਹਾਂ ਜੇ ਅਰਮਾਨ ਆਏਗਾ ਠੀਕ ਆ, ਨਹੀਂ ਤੇ ਫਿਰ ਸਵੇਰੇ ਫਿਰ ਤੋਂ ਮੈਡੀਸਿਨ ਲੈਣ ਜਾਊਂਗੀ ਮੈਂ। ਤੇ ਪਤਾ ਨਹੀਂ ਇੱਕਦਮ ਹੀ ਜ਼ਿਆਦਾ ਗਲਾ ਖਰਾਬ ਹੋ ਗਿਆ ਤੇ ਮੌਸਮ ਬਦਲਦਾ ਪਿਆ ਸ਼ਾਇਦ ਉਹਦੇ ਕਰਕੇ। ਸਾਡੇ ਬੱਦਲ ਤਾਂ ਹੋ ਜਾਂਦਾ ਪਰ ਬਾਰਿਸ਼ ਨਹੀਂ ਆਉਂਦੀ। ਤੇ ਅੱਜ ਗਰਮੀ ਵੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਪੱਖੇ ਵਗੈਰਾ, ਕੂਲਰ ਵਗੈਰਾ ਚੱਲਦੇ ਪਏ ਆ, ਪਰ ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਤੇ ਚਲੋ ਵਾਹਿਗੁਰੂ, ਬਾਰਿਸ਼ ਆ ਜਾਏ ਤੇ ਚੰਗੀ ਗੱਲ ਆ, ਵਧੀਆ। ਤੇ ਬਾਕੀ ਚਲੋ ਮਿਲਦੇ ਆ ਆਪਾਂ ਤੁਹਾਨੂੰ ਹੁਣ ਮਾਰਨਿੰਗ ਟਾਈਮ। ਮੈਂ ਮੈਡੀਸਿਨ ਖਾ ਕੇ ਫਿਰ ਤੋਂ ਰੈਸਟ ਕਰਦੀ ਹਾਂ, ਹੋ ਸਕਦਾ ਥੋੜ੍ਹਾ ਜਿਹਾ ਨਾ ਰੈਸਟ ਮਿਲ ਜੇ। ਸੋ ਮਿਲਦੇ ਆਪਾਂ ਤੁਹਾਨੂੰ ਮਾਰਨਿੰਗ ਟਾਈਮ। ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਮਾਰਨਿੰਗ ਦਾ ਟਾਈਮ ਆ ਤੇ ਮੈਂ ਇੱਧਰ ਚਾਹ ਬਣਾ ਲਈ ਆ ਤੇ ਚਾਹ ਮੈਂ ਤਾਂ ਪੀ ਲਈ ਆ, ਜੋਤ ਵਾਸਤੇ ਰੱਖੀ ਆ। ਜੋਤ ਉੱਠੂਗਾ ਫਿਰ ਦੇਵਾਂਗੇ ਉਹਨੂੰ। ਮੈਂ ਚਾਹ ਨੂੰ ਕਿਤੇ ਇੱਕ ਅੱਧੀ ਵਾਰ, ਨਹੀਂ ਤੇ ਜ਼ਿਆਦਾ ਨਹੀਂ। ਤੇ ਇੱਥੇ ਮੈਂ ਘਰ ਦੀ ਕਲੀਨਿੰਗ ਵਗੈਰਾ, ਪੋਚੇ ਵਗੈਰਾ ਮੈਂ ਲਗਾ ਲਏ ਸੀ। ਤੇ ਮੈਂ 7 ਵਜੇ ਤੱਕ ਕੰਮ ਮਤਲਬ ਘਰ ਦਾ ਕੰਪਲੀਟ ਕਰ ਲਿਆ ਵਾ। ਸਾਰੀ ਰਾਤ ਸੁੱਤੀ ਨਹੀਂ ਚੱਜ ਨਾਲ, ਗਲਾ ਖਰਾਬ ਹੋਣ ਦੇ ਕਰਕੇ, ਸਿਹਤ ਖਰਾਬ ਹੋਣ ਦੇ ਕਰਕੇ ਮੈਨੂੰ ਨੀਂਦ ਹੀ ਨਹੀਂ ਆਈ। ਤੇ ਫਿਰ ਮੈਂ ਦਿਨ ਚੜ੍ਹੇ ਮੈਨੂੰ ਥੋੜ੍ਹੀ ਨੀਂਦ ਆਈ, ਫਿਰ ਮੈਂ 6 ਵਜੇ ਉੱਠ ਗਈ ਤੇ ਇਹ ਉੱਠ ਗਈ, ਸੌਰੀ, ਉੱਠ ਕੇ ਤੇ ਫਿਰ ਮੈਂ ਸਾਰੀ ਕਲੀਨਿੰਗ ਕੀਤੀ ਘਰ ਦੀ। ਚਾਹ ਮੈਂ ਬਾਅਦ ਵਿੱਚ ਪੀਤੀ, ਪਹਿਲਾਂ ਮੈਂ ਕਲੀਨ ਕੀਤਾ ਘਰ ਨੂੰ।
ਸੌਰੀ। ਤੇ ਪੋਚੇ ਵਗੈਰਾ ਮੈਂ ਝਾੜੂ ਵਗੈਰਾ ਲਗਾ ਲਿਆ ਵਾ ਤੇ ਦੁੱਧ ਗਰਮ ਕਰਨ ਲਈ ਰੱਖਿਆ ਸੀ ਤੇ ਦੁੱਧ ਨੂੰ ਆ ਗਿਆ ਉਬਾਲਾ। ਹੁਣ ਮੈਂ ਗੈਸ ਕਰ ਦੂੰਗੀ ਬੰਦ। ਤੇ ਇੱਧਰ ਹਰਜੋਤ ਸੁੱਤਾ ਵਾ, ਹੁਣ ਬਸ ਠਾਲਣ ਲੱਗੀ ਆ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਬਾਣੀ ਦੀਆਂ ਕਲਾਸਾਂ ਲੱਗਦੀਆਂ ਨੇ। ਬਾਬਾ ਜੀ ਆਉਂਦੇ ਆ ਦੂਰੋਂ ਕਿਤੋਂ ਤੇ ਉਹ ਬੱਚਿਆਂ ਨੂੰ 8 ਵਜੇ ਕਲਾਸ ਤੇ ਬੁਲਾਉਂਦੇ, ਉੱਥੇ ਗੁਰਬਾਣੀ ਬਾਰੇ ਦੱਸਦੇ ਆ। ਤੇ ਬਸ ਉਹਨੂੰ ਰੈਡੀ ਕਰਕੇ ਭੇਜਣਾ ਮੈਂ ਹੁਣ ਗੁਰਦੁਆਰਾ ਸਾਹਿਬ। ਤੇ ਉਸ ਤੋਂ ਬਾਅਦ ਉਹ 10 ਵਜੇ ਉਹਨਾਂ ਦੀ ਕਲਾਸ ਖਤਮ ਹੋ ਜਾਂਦੀ ਆ। ਤੇ ਚਲੋ ਬਹੁਤ ਵਧੀਆ ਉਪਰਾਲਾ ਵਾ ਕਿ ਹੈ ਨਾ, ਬੱਚਿਆਂ ਨੂੰ ਕੁਝ ਸਿੱਖਣ ਨੂੰ ਮਿਲਦਾ ਹੈ। ਨਹੀਂ ਤਾਂ ਉੱਠਦੇ ਸਾਰ ਹੀ ਬੱਚੇ ਖੇਡਣ ਡਹਿ ਪੈਂਦੇ ਆ। ਚਲੋ ਗੁਰਸਿੱਖੀ ਵੱਲ ਜੁੜਨਗੇ। ਤੇ ਮੈਂ ਹੁਣ ਹਰਜੋਤ ਨੂੰ ਉਠਾਲਾਂ। ਸੋ ਅੱਜ ਦਾ ਵਲੋਗ ਕਿਵੇਂ ਦਾ ਲੱਗਾ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਅਗਲੇ ਨੈਕਸਟ ਵੀਡੀਓ ਦੇ ਨਾਲ ਜਾਂ ਵਲੋਗ ਦੇ ਨਾਲ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।